ਘਰ 'ਚ ਨਾ ਪਿਓ ਪੁੱਤ ਦੋਨੋਂ ਹੁੰਦੇ ਆ। ਮੁੰਡਾ ਹਾਲੇ ਕੁਆਰਾ ਹੁੰਦਾ, ਪਿਓ ਬਜ਼ੁਰਗ ਹੋ ਜਾਂਦਾ, ਮਾਂ ਦੀ ਉਹਦੀ ਦੀ ਡੈਥ ਹੋਈ ਹੁੰਦੀ ਆ ਮੰਨ ਲਓ ਮੁੰਡੇ ਦੀ। ਤਾਂ ਮੁੰਡੇ ਦਾ ਪਿਓ ਵੀ ਜਦੋਂ ਮੰਨ ਲਓ ਵੀ ਜ਼ਿੰਦਗੀ ਦੀ ਅਖੀਰਲੀ ਸਟੇਜ 'ਤੇ ਆ ਜਾਂਦਾ, ਤਾਂ ਉਹਨੂੰ ਗੱਲਾਂ ਹੀ ਗੱਲਾਂ 'ਚ ਦੱਸਦਾ, ਕਹਿੰਦਾ ਵੀ ਪੁੱਤਰਾ, ਦਰੱਖਤ ਨਾ ਮੈਂ ਜਵਾਨੀ ਦੇ ਉਸ ਵੇਲੇ ਲਾਇਆ ਸੀ ਜਦੋਂ ਮੈਂ ਚੜ੍ਹਦੀ ਜਵਾਨੀ 'ਚ ਤਾ, ਵੀ ਹੁਣ ਜਿਉਂ-ਜਿਉਂ ਮੇਰੀ ਉਮਰ ਢਲਦੀ ਜਾ ਰਹੀ ਆ, ਉਵੇਂ ਹੀ ਇਹ ਦਰੱਖਤ ਵੀ ਸੁੱਕਦਾ ਜਾ ਰਿਹਾ, ਦਿਨ ਪਰ ਦਿਨ ਆਪਣੇ ਪੱਤੇ ਨੇ ਜਿਹੜੇ ਉਹ ਸਿੱਟਦਾ ਜਾ ਰਿਹਾ। ਵੀ ਜਿਸ ਦਿਨ ਇਹ ਦਰੱਖਤ ਅਖੀਰਲਾ ਪੱਤਾ ਸਿੱਟ ਦਊਗਾ, ਵੀ ਮੈਨੂੰ ਪੂਰਨ ਯਕੀਨ ਆ, ਮੈਨੂੰ ਪੂਰਾ ਯਕੀਨ ਆ ਵੀ ਉਸ ਦਿਨ ਮੇਰੀ ਡੈਥ ਹੋ ਜਾਊਗੀ, ਮੇਰੀ ਮੌਤ ਹੋ ਜਾਊਗੀ। ਤਾਂ ਉਹਦਾ ਮੁੰਡਾ ਉਹਨੂੰ ਕਹਿੰਦਾ ਵੀ ਜੇ ਇਹ ਗੱਲ ਆ, ਤੇਰਾ ਇਸ ਪ੍ਰਤੀ ਉਹ ਇੰਨਾ ਹੀ ਯਕੀਨ ਆ। ਉਹ ਕਹਿੰਦਾ ਵੀ ਯਕੀਨ ਤਾਂ ਮੇਰਾ ਇੱਦਾਂ ਵੀ ਇਹ ਦਰੱਖਤ ਨੇ ਮੇਰੇ ਨਾਲ ਜ਼ਿੰਦਗੀ ਸਾਰੀ ਹੰਢਾਈ ਆ, ਇਹਦੇ ਨਾਲ ਹੀ ਮੈਂ ਜਵਾਨ ਹੋਇਆ, ਇਹਦੇ ਨਾਲ ਹੀ ਜਿਵੇਂ ਮੈਂ ਜਵਾਨ ਹੋਇਆ ਉਵੇਂ ਹੀ ਇਹ ਜਵਾਨ ਹੋਇਆ, ਜਿਉਂ-ਜਿਉਂ ਮੇਰੇ 'ਤੇ ਬੁਢਾਪਾ ਆਇਆ ਉਵੇਂ ਹੀ ਇਹਦੇ 'ਤੇ ਬੁਢਾਪਾ ਆ ਗਿਆ। ਹੁਣ ਮੈਂ ਵੀ ਮੰਜੇ 'ਤੇ ਪੈ ਗਿਆ, ਹਾਰ ਕੇ ਇਹ ਵੀ ਦਰੱਖਤ ਆਪਣੇ ਲਾਸਟ ਸਟੇਜ 'ਤੇ ਆ ਪਹੁੰਚਿਆ, ਵੀ ਹੁਣ ਇਹ ਮੈਨੂੰ ਉਮੀਦ ਨਹੀਂ ਵੀ ਦੁਬਾਰਾ ਫੁੱਟੂਗਾ, ਵੀ ਇਹ ਜਿਉਂ-ਜਿਉਂ ਪੱਤੇ ਸਿੱਟੀ ਜਾਊਗਾ, ਜਿੱਦਣ ਇਹਦਾ ਅਖੀਰਲਾ ਪੱਤਾ ਹੋਇਆ ਉੱਦਣ ਤੂੰ ਮੇਰੀ ਗੱਲ ਗੌਰ ਨਾਲ ਯਾਦ ਰੱਖੀਂ ਵੀ ਉੱਦਣ ਮੇਰੀ ਜਾਨ ਨਿਕਲ ਜੂਗੀ। ਤਾਂ ਮੁੰਡਾ ਹੁਣ ਸੋਚਾਂ 'ਚ ਪੈ ਗਿਆ ਵੀ ਇਹ ਬਾਪੂ ਦਾ ਯਕੀਨ ਤਾਂ ਦਰੱਖਤ 'ਤੇ ਖੜ੍ਹਾ, ਵੀ ਕਰਿਆ ਕੀ ਜਾਵੇ। ਤਾਂ ਬਜ਼ੁਰਗ ਦੀ ਜਿਹੜੀ ਗੱਲ ਤੀ ਉਹ ਆਖਰਕਾਰ ਸੱਚ ਹੁੰਦੀ ਦਿਖੀ ਉਹਨੂੰ। ਦਰੱਖਤ ਹੁਣ ਪੱਤਝੜ ਆ ਗਈ, ਡੇਲੀ ਕੁਛ ਨਾ ਕੁਛ ਪੱਤੇ ਸਿੱਟ ਦਿਆ ਕਰੇ। ਤਾਂ ਬਜ਼ੁਰਗ ਸੀ ਜਿਹੜਾ ਉਹਦਾ ਬਾਪੂ ਮੁੰਡੇ ਦਾ, ਉਹ ਦਿਨ ਪਰ ਦਿਨ ਡਾਊਨ ਹੋ ਜਿਆ ਕਰੇ, ਹੋਰ ਵੱਧ ਡਾਊਨ ਦਰੱਖਤ ਵੱਲ ਦੇਖ ਕੇ। ਤਾਂ ਡਾਊਨ ਹੁੰਦਾ ਹੁੰਦਾ ਉਹ ਡਾਊਨ ਹੋਈ ਗਿਆ, ਦਰੱਖਤ ਆਪਣੀ ਪੱਤਝੜ 'ਤੇ ਸੀ। ਤਾਂ ਪੂਰੀ ਪੱਤਝੜ ਆ ਗਈ, ਅਖੀਰਲੇ ਪੰਜ ਚਾਰ ਜਦੋਂ ਪੱਤੇ ਰਹਿ ਗਏ, ਤਾਂ ਉੱਧਰੋਂ ਵੀ ਬਜ਼ੁਰਗ ਬਾਪੂ ਤਾਂ ਜਿਹੜਾ ਉਹ ਜਮਾਂ ਤੀ ਲਾਸਟ ਸਟੇਜ 'ਤੇ, ਮੰਨ ਲਓ ਵੀ ਚਮਚੇ ਨਾਲੇ ਪਾਣੀ ਪੈਣ ਲੱਗ ਗਿਆ, ਵੀ ਇੰਨਾ ਡਾਊਨ ਹੋ ਗਿਆ। ਜਦੋਂ ਡਾਊਨ ਹੋ ਗਿਆ ਤਾਂ ਉਹ ਕੀ ਦੇਖਦਾ, ਮੁੰਡਾ ਦਰੱਖਤ 'ਚ ਪਾਣੀ ਪਾਉਂਦਾ ਹੁੰਦਾ। ਤਾਂ ਉਹਦਾ ਬਜ਼ੁਰਗ ਉਹਨੂੰ ਕਹਿੰਦਾ ਵੀ ਇਹ 'ਚ ਪਾਣੀ ਪਾਏ ਦਾ ਕੋਈ ਫਾਇਦਾ ਨਹੀਂ, ਵੀ ਹੁਣ ਕਿਹੜਾ ਇਹਨੇ ਪੁੱਤਰਾ ਹਰਾ ਹੋਣਾ। ਤਾਂ ਉਹਦਾ ਮੁੰਡਾ ਕਹਿੰਦਾ ਵੀ ਬਾਪੂ, ਹੁਣ ਜਿਵੇਂ ਅਸੀਂ ਤੇਰੀ ਸੇਵਾ ਕਰਦੇ ਹਾਂ ਤਾਂ ਇਹ ਵੀ ਇੱਕ ਕਿਸਮ ਦਾ ਤੇਰਾ ਸਾਥੀ ਓ ਆ, ਇਹਨੂੰ ਵੀ ਅਖੀਰ ਅਸੀਂ ਜਦ ਤੱਕ ਇਹ ਸੁੱਕਦਾ ਨਹੀਂ ਹੈਗਾ ਪਾਣੀ ਪਾਵਾਂਗੇ। ਤਾਂ ਕੀ ਦੇਖਦਾ ਉਹ ਜਿਹੜੇ ਪੰਜ ਚਾਰ ਪੱਤੇ ਹੁੰਦੇ ਆ ਉਹ ਛੱਡ ਕੇ ਦਰੱਖਤ ਪਰ ਸਾਰੇ ਨਵੇਂ ਪੱਤੇ ਫੁੱਟਣ ਲੱਗ ਜਾਂਦੇ ਆ। ਤਾਂ ਜਦ ਨਵੇਂ ਪੱਤੇ ਫੁੱਟਣ ਲੱਗਦੇ ਆ ਤਾਂ ਮੁੰਡਾ ਆਪਣੇ ਬਾਪੂ ਨੂੰ ਕਹਿੰਦਾ ਵੀ ਬਾਪੂ, ਇਹ ਦਰੱਖਤ ਤਾਂ ਪੂਰਾ ਸੁੱਕਿਆ ਹੀ ਨਹੀਂ, ਵੀ ਉਹ ਪੱਤੇ ਜਿਹੜੇ ਰਹਿ ਗਏ, ਵੀ ਨਵੇਂ ਪੱਤੇ ਫੁੱਟੇ ਆਏ। ਤਾਂ ਉਹਦਾ ਬਾਪੂ 'ਚ ਮੰਨ ਲਓ ਵੀ ਇੱਕ ਆਸ ਦੀ ਕਿਰਨ, ਜਿਹਨੂੰ ਕਹਿ ਦਿੰਦੇ ਆਪਾਂ ਉਮੀਦ, ਉਹ ਪੈਦਾ ਹੋ ਜਾਂਦੀ ਆ। ਉਹ ਕਹਿੰਦਾ ਵੀ ਜੇ ਪੁੱਤਰਾ ਰੱਬ ਖਬਰ ਇਸੇ ਰੰਗਾਂ 'ਚ ਰਾਜੀ ਆ, ਵੀ ਖਬਰਾਂ ਹਾਲੇ ਮੇਰੀ ਯਾਰ ਇਹਦੀ ਜ਼ਿੰਦਗੀ ਹੋਰ ਹੈਗੀ ਆ, ਜਿਹੜਾ ਰੱਬ ਨੇ ਇਹਨੂੰ ਸੁੱਕਣ ਨਹੀਂ ਦਿੱਤਾ, ਦੁਬਾਰਾ ਪੱਤੇ ਕੱਢਿਆ ਆ।
ਵੀ ਖਬਰਾਂ ਤੇਰੇ ਪਾਣੀ ਪਾਉਣ ਨਾਲ ਦਰਖਤ ਹਰਾ ਹੋ ਗਿਆ, ਮੇਰੀ ਸੇਵਾ ਕਰਨ ਨਾਲ ਮੇਰੀ ਜ਼ਿੰਦਗੀ ਬਚ ਗਈ। ਤਾਂ ਉਹ ਕਹਿੰਦਾ ਵੀ ਹਾਂ ਬਾਪੂ, ਗੱਲ ਤਾਂ ਪੱਕੀ ਹੈ। ਤਾਂ ਹੁਣ ਦਰਖਤ ਨੌਰਸ ਆ ਗਈ, ਦੁਬਾਰਾ ਤੋਂ ਫੁੱਟਿਆ ਆ। ਤਾਂ ਉਹ ਬਜ਼ੁਰਗ ਤੁਰਨ ਫਿਰਨ ਲੱਗ ਜਾਂਦਾ ਜਦੋਂ ਦਰਖਤ ਐਨ ਪੂਰੀ ਤਰ੍ਹਾਂ ਪੱਤੇ ਕੱਢੇ ਹੁੰਦਾ। ਤਾਂ ਇੱਕ ਦਿਨ ਉਹਦਾ ਬਜ਼ੁਰਗ ਕੀ ਕਰਦਾ, ਘਰੋਂ ਵਿਹੜੇ 'ਚੋਂ ਪੌੜੀ ਚੱਕਦਾ, ਪੌੜੀ ਚੱਕ ਕੇ ਦਰਖਤ ਨੂੰ ਲਾ ਕੇ ਦੇਖਦਾ ਜਦ ਉਹ, ਤਾਂ ਉਹ ਜਿਹੜੇ ਪੱਤੇ ਰਹਿ ਜਾਂਦੇ ਆ ਪੰਜ ਚਾਰ, ਤਾਂ ਉਹ ਪੱਤੇ ਤੋੜ ਕੇ ਦੇਖਦਾ। ਜਦੋਂ ਪੱਤੇ ਤੋੜਦਾ ਤਾਂ ਉਹ ਹੈਰਾਨ ਹੋ ਜਾਂਦਾ ਇਹ ਚੀਜ਼ ਦੇਖ ਕੇ। ਤਾਂ ਉਹ ਕਹਿੰਦਾ ਵੀ ਇਹ ਪੱਤੇ ਤਾਂ ਸਾਰੀ ਉਮਰ ਹੀ ਨਹੀਂ ਸੁੱਕ ਸਕਦੇ। ਤਾਂ ਉਹ ਦੇਖਦਾ ਕੀ ਹੈ ਵੀ ਉਹ ਜਿਹੜੇ ਪੱਤੇ ਹੁੰਦੇ ਨੇ ਉਹ ਪਲਾਸਟਿਕ ਦੇ ਹੁੰਦੇ ਨੇ। ਉਹ ਪੱਤਿਆਂ ਦੇ ਪਲਾਸਟਿਕ ਦੇ ਮੁੰਡੇ ਨੇ ਕਟਾ ਕੇ ਕਿਸੇ ਤੋਂ ਪੱਤੇ ਦੀ ਸ਼ੇਪ ਵਾਂਗਰਾਂ ਉਹਨੇ ਉੱਪਰ ਫੈਵੀਕਵਿਕ ਨਾਲ ਜੋੜੇ ਹੁੰਦੇ ਨੇ, ਵੀ ਤਾਂ ਕਿ ਉਹਦੇ ਬਾਪੂ ਦੀ ਆਸ ਰਹੇ ਵੀ ਹਾਲੇ ਦਰਖਤ ਪੂਰੀ ਤਰ੍ਹਾਂ ਸੁੱਕਿਆ ਨਹੀਂ, ਵੀ ਪੱਤੇ ਝੜੇ ਨਹੀਂ। ਪਰ ਉਹ ਇੱਕ ਆਸ ਦੀ ਕਿਰਨ ਕਰਕੇ ਉਹਦੇ ਬਾਪੂ 'ਚ ਜਾਨ ਪੈ ਜਾਂਦੀ ਆ, ਮੰਨ ਲਓ ਵੀ ਜਿਊਣ ਦੀ ਆਸ ਪੈਦਾ ਹੋ ਜਾਂਦੀ ਆ, ਉਹ ਮੁੜ ਆਪਣੀ ਜ਼ਿੰਦਗੀ ਸੁਰਜੀਤ ਹੋ ਜਾਂਦੀ ਆ। ਤਾਂ ਉਹਦਾ ਬਾਪੂ ਉਹਨੂੰ ਕਹਿੰਦਾ, ਕਹਿੰਦਾ ਵੀ ਪੁੱਤਰਾ, ਮੈਂ ਯਾਰ ਇਹ ਦਰਖਤ ਤਾਂ ਕਦੋਂ ਦੇ ਸੁੱਕ ਗਏ ਤੇ, ਪਰ ਇਹ ਇੱਕ ਜਿਹੜੀ ਤੈਂ ਸਾਨੂੰ ਜਿਊਣ ਦੀ ਆਸ ਦਿੱਤੀ ਆ, ਚਾਹੇ ਨਕਲੀ ਪੱਤੇ ਲਾ ਕੇ ਉਹਨੂੰ ਤੈਂ ਜ਼ਿੰਦਗੀ ਦਿੱਤੀ ਆ, ਵੀ ਉਹਦੇ ਨਾਲ ਉਹਦਾ ਵੀ ਹੌਸਲਾ ਨਹੀਂ ਟੁੱਟਿਆ, ਉਹਨੂੰ ਦੇਖ ਕੇ ਦਰਖਤ ਨੂੰ ਮੇਰਾ ਹੌਸਲਾ ਨਹੀਂ ਟੁੱਟਿਆ। ਸੋ ਆਸ ਦੀ ਗੱਲ ਆ ਵੀ ਆਸ ਆ ਜਿਹੜੀ ਨਾ, ਉਹ ਡਿੱਗੇ ਪਏ ਖਤਮ ਹੋਏ ਬੰਦੇ ਨੂੰ ਵੀ ਜਿਉਂਦਾ ਕਰ ਦਿੰਦੀ ਆ, ਹੈ ਨਾ। ਸੋ ਕਿੱਦਾਂ ਲੱਗੀ ਵੀਡੀਓ ਕਮੈਂਟ ਕਰ ਦਿਓ, ਫੇਸਬੁੱਕ 'ਤੇ ਫੋਲੋ ਕਰ ਦਿਓ, YouTube 'ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨਵੇਂ ਕਿਸੇ ਵੀਡੀਓ, ਨਵੇਂ ਕਿਸੇ ਕਨਸੈਪਟ 'ਤੇ। ਉਦੋਂ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਆ। ਵੀਡੀਓ ਲਾਈਕ ਕਰ ਦਿਆ ਕਰੋ, ਵਧੀਆ ਲੱਗਦੀ ਹੁੰਦੀ ਹੈ ਤਾਂ ਫਰੈਂਡ ਸਰਕਲ 'ਚ ਸ਼ੇਅਰ ਕਰ ਦਈਦੀ ਆ। ਵੀਡੀਓ ਦੇਖਣ ਲਈ ਧੰਨਵਾਦ ਆ ਸਾਰਿਆਂ ਦਾ। ਆਸ ਦੀ ਕਿਰਨ ਕਿੱਦਾਂ ਲੱਗੀ ਜ਼ਰੂਰ ਦੱਸਿਓ।